ਖਬਰ ਹੁਸ਼ਿਆਰਪੁਰ ਦੇ ਥਾਣਾ ਮਹਿਟੀਆਣਾ ਅਧੀਨ ਆਉਂਦੇ ਪਿੰਡ ਢੱਕੋਵਾਲ ਤੋਂ ਹੈ, ਜਿੱਥੇ ਕਿ ਬੀਤੇ ਦਿਨ ਇੱਕ ਮਹਿਲਾ ਸਮੇਤ ਆਏ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ। ਜ਼ਖਮੀ ਹੋਏ ਨੌਜਵਾਨ ਨੂੰ ਉਸ ਦੇ ਸਾਥੀਆਂ ਵੱਲੋਂ ਤੁਰੰਤ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ। ਥਾਣਾ ਮਹਿਟੀਆਣਾ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਿਹਾ ਕਿ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਸਥਾਨਕ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਜ਼ੇਰੇ ਇਲਾਜ ਜ਼ਖਮੀ ਨੌਜਵਾਨ ਓਂਕਾਰ ਸਿੰਘ ਨੇ ਦੱਸਿਆ ਕਿ ਉਹ ਵਿਸ਼ਾਲ ਮੈਗਾ ਮਾਰਟ 'ਚ ਕੰਮ ਕਰਦਾ ਹੈ ਤੇ ਬੀਤੀ 4 ਫਰਵਰੀ ਨੂੰ ਉਹ ਵਕਤ ਕਰੀਬ 6 ਵਜੇ ਆਪਣੇ ਸਾਥੀ ਨਾਲ ਜਾ ਰਿਹਾ ਸੀ ਤੇ ਇਸ ਦੌਰਾਨ ਮਨਦੀਪ ਸਿੰਘ ਅਤੇ ਉਸ ਦੀ ਪਤਨੀ ਇੰਦਰਜੀਤ ਕੌਰ ਨੇ ਆਪਣੇ ਹੋਰਨਾਂ ਸਾਥੀਆਂ ਨਾਲ ਮਿਲ ਕੇ ਇੱਕ ਸਾਜ਼ਿਸ਼ ਤਹਿਤ ਤੇਜ਼ਧਾਰ ਹਥਿਆਰਾਂ ਨਾਲ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਓਂਕਾਰ ਸਿੰਘ ਨੇ ਦੱਸਿਆ ਕਿ ਸਰਪੰਚੀ ਦੀ ਚੋਣ 'ਚ ਹਾਰਨ ਕਾਰਨ ਉਕਤ ਧਿਰ ਵੱਲੋਂ ਉਹਨਾਂ ਨਾਲ ਰੰਜਿਸ਼ ਰੱਖੀ ਜਾ ਰਹੀ ਹੈ, ਕਿਉਂਕਿ ਉਸ ਦੀ ਚਾਚੀ ਵੱਲੋਂ ਸਰਪੰਚੀ ਦੀ ਚੋਣ ਜਿੱਤੀ ਗਈ ਸੀ। ਦੂਜੇ ਪਾਸੇ ਥਾਣਾ ਮਹਿਟੀਆਣਾ police ਦੇ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ police ਵੱਲੋਂ ਇਹ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਕਥਿਤ ਦੋਸ਼ੀਆਂ ਤੇ ਮਾਮਲਾ ਦਰਜ ਕਰਕੇ ਕਾਬੂ ਕਰ ਲਿਆ ਜਾਵੇਗਾ। ਹੁਸ਼ਿਆਰਪੁਰ ਦੇ ਉਸ ਦੇ ਨਾਲ chetan kashyap ਦੀ ਰਿਪੋਰਟ।
ਤੁਹਾਡਾ ਜੀ?
ਓਂਕਾਰ ਸਿੰਘ ਜੀ।
ਓਂਕਾਰ ਸਿੰਘ ਜੀ, ਕਿਹੜਾ ਪਿੰਡ ਹੈ?
ਮੇਰਾ ਢੱਕੋਵਾਲ।
ਤੇ ਕੀ ਹੋਇਆ ਜਿਹੜਾ ਤੁਹਾਡੇ ਜ਼ਖਮੀ ਹੋਏ ਤੁਸੀਂ ਇੰਨੇ?
ਮੈਨੂੰ ਭਾਜੀ, ਮੈਂ ਵਿਸ਼ਾਲ ਮੈਗਾਮਾਰਟ ਕੰਮ ਕਰਦਾ ਜੀ।
ਜੀ।
ਤਾਂ ਮੈਨੂੰ 6 ਵਜੇ ਛੁੱਟੀ ਹੋਈ ਤਾਂ ਮੈਂ ਉੱਥੋਂ ਨਿਕਲਣ ਲੱਗਾ ਤਾਂ ਸਾਡੇ ਪਿੰਡ ਦੇ ਜਿਹੜੇ ਸਾਬਕਾ sarpanch ਆ ਨਾ ਮਨਦੀਪ ਕੁਮਾਰ ਸੋਨੂ, ਇਹਨਾਂ ਦਾ ਭਤੀਜਾ ਹੈ ਨਾ ਵੰਸ਼, ਐਕਟਿਵਾ 'ਤੇ ਸੀਗਾ ਜੀ।
ਜੀ। ਠੀਕ ਹੈ ਜੀ।
ਤਾਂ ਮੈਂ ਸੋਚਿਆ ਤਾਂ ਮੈਨੂੰ ਡਰ ਜਿਹਾ ਵੀ ਥੋੜ੍ਹਾ ਪਿਆ, ਤਾਂ ਉਹ ਬੰਦੇ ਨੇ ਕੰਨ ਨੂੰ ਫੋਨ ਲਾ ਲਿਆ ਮੈਨੂੰ ਦੇਖ ਕੇ।
ਅੱਛਾ ਜੀ।
ਤਾਂ ਮੈਂ ਪਹਿਲਾਂ ਮੋਟਰਸਾਈਕਲ ਦੀ ਕਿੱਕ ਮਾਰੀ ਨਹੀਂ ਡਰਦੇ ਨੇ, ਫਿਰ ਮੈਂ ਚੱਲ ਪਿਆ। ਫਿਰ ਮੈਂ ਜਿੱਧਰ ਦੀ ਜਾਂਦਾ ਮੈਂ ਉੱਧਰ ਦੀ ਆਇਆ ਨਹੀਂ। ਤਾਂ ਮੇਰੇ ਕੋਲ ਇੱਕ ਵਿਸ਼ਾਲ ਮੈਗਾਮਾਰਟ ਦਾ ਔਡਰ ਸੀਗਾ, ਤਾਂ ਮੈਂ ਉਹ ਹੈ ਨਾ ਪੁਰ ਹੀਰਾ ਦੇ ਕੇ ਫਿਰ ਮੈਂ ਜਿੰਮ ਜਾਂਦਾ, ਮੈਂ ਜਿੰਮ ਹੀ ਨਹੀਂ ਗਿਆ। ਮੈਨੂੰ ਥੋੜ੍ਹਾ ਮਾਹੌਲ ਆਪਣੇ ਆਪ ਨੂੰ ਠੀਕ ਜਿਹਾ ਨਹੀਂ ਲੱਗਾ ਜੀ, ਜਿਸ ਹਿਸਾਬ ਨਾਲ ਉਹ ਮੇਰੀ ਰੈਕੀ ਜਿਹੀ ਕਰਦਾ ਸੀਗਾ।
ਠੀਕ ਹੈ।
ਤਾਂ ਫਿਰ ਮੈਂ ਜਿੰਮ ਹੀ ਨਹੀਂ ਗਿਆ, ਫਿਰ ਮੈਂ ਘਰੇ ਚਲ ਗਿਆ ਜੀ।
ਹੂੰ ਹੂੰ।
ਘਰੇ ਮੈਂ ਆਪਣਾ ਬਾਈਕ ਖੜ੍ਹੀ ਕੀਤੀ ਤਾਂ ਮੈਂ ਬੈਗ ਰੱਖਿਆ, ਤਾਂ ਮੈਂ ਚਾਹ ਚੂਹ ਪੀ ਕੇ, ਮੰਮੀ ਨੇ ਚਾਹ ਦਿੱਤੀ, ਮੈਂ ਬਾਹਰ ਆ ਗਿਆ ਜੀ।
ਹੂੰ।
ਬਾਹਰ ਅਸੀਂ ਡੇਲੀ ਮੁੰਡੇ ਖੜ੍ਹਦੇ ਗੁਰਦੁਆਰੇ ਕੋਲ, ਨੋਰਮਲੀ ਖੜ੍ਹਦੇ ਆਪਾਂ।
ਜੀ।
ਤਾਂ ਦੋ ਤਿੰਨ ਜਣੇ ਅਸੀਂ ਖੜ੍ਹੇ ਸੀ, ਤਾਂ ਪਿੰਡ ਦਾ ਜਿਹੜਾ ਸਾਬਕਾ sarpanch ਆ ਮਨਦੀਪ ਕੁਮਾਰ ਸੋਨੂ, ਤਾਂ ਉਹ ਸੀ, ਉਹਦੇ ਘਰ ਵਾਲੀ ਸੀ।
ਹੂੰ ਹੂੰ ਹੂੰ। ਹੂੰ।
ਤਾਂ ਉਹਨੇ ਆਪਣੇ ਐਕਟਿਵਾ ਸੀਗੀ ਉਹਨਾਂ ਕੋਲ, ਉਹਨੇ ਲਾਈਟ ਸਾਡੇ ਮੂੰਹ ਵੱਲ ਨੂੰ ਕਰਤੀ। ਤਾਂ ਮੈਂ ਖੜ੍ਹਾ ਸੀ ਤਾਂ ਉੱਚੀ ਉੱਚੀ ਗਾਲਾਂ ਕੱਢਣ ਲੱਗ ਪਿਆ ਸਾਡੇ ਘਰਦਿਆਂ ਨੂੰ, ਮੇਰੇ ਚਾਚੀ sarpanch ਬਣਨਾ, ਤਾਂ ਇਹਨੇ ਸਾਤੇ ਪਰਚਾ ਵੀ ਕੀਤਾ ਵੀ ਧੋਖਾ ਧੜੀ ਨਾਲ sarpanch ਬਣਿਆ।
ਹੂੰ। ਹੂੰ ਹੂੰ ਹੂੰ। ਓਕੇ।
ਤਾਂ ਇਹਨੇ ਹੈ ਨਾ ਹਾਕ ਮਾਰੀ ਮੈਨੂੰ, ਕਹਿੰਦਾ ਇੱਧਰ ਆਓ, ਸਰਪੰਚ ਹੀ ਕਹਿੰਦਾ ਤੁਹਾਡੇ ਢੂਹੇ 'ਚ ਦੇਣਾ।
ਹੂੰ ਹੂੰ ਹੂੰ।
ਇੱਦਾਂ ਦੇ ਲਫ਼ਜ਼ ਮੈਨੂੰ ਬੋਲਣ ਲੱਗ ਪਿਆ। ਫਿਰ ਆਪਣੀ ਇਹਨੇ ਘਰ ਵਾਲੀ ਨੂੰ ਮੇਰੇ ਮੂਹਰੇ ਕਰਤਾ।
ਹੂੰ ਹੂੰ ਹੂੰ।
ਮੈਂ ਤਾਂ ਆਪਣੇ ਹੱਥ ਜੇਬਾਂ 'ਚ ਪਾ ਲਿਆ, ਮੈਂ ਬੋਲਿਆ ਨਹੀਂ।
ਹੂੰ ਹੂੰ ਹੂੰ।
ਤਾਂ ਇਹ ਆਪਣੀ ਘਰ ਵਾਲੀ ਨੂੰ ਮੂਹਰੇ ਕਰਦਾ ਸੀ, ਇਹਦੇ ਕੋਲ ਇੱਕ ਐਡਾ ਕੁ ਡੰਡਾ ਜਿਹਾ ਵੀ ਸੀਗਾ ਜੀ, ਸੋਟੀ ਜਿਹੀ ਸੀਗੀ, ਤਾਂ ਇਹਦੀ ਘਰ ਵਾਲੀ ਇਹ ਤੋਂ ਖੋਹੰਦੀ ਸੀ, ਕਹਿੰਦੀ ਮਾਰ ਇਹਦੇ ਸਿਰ 'ਚ।
ਹੂੰ ਹੂੰ ਹੂੰ।
ਤਾਂ ਇੰਨੇ ਨੂੰ ਇਹਨਾਂ ਦੀ ਇੱਕ ਗੱਡੀ ਆ ਸਵਿਫਟ, ਇਹਨਾਂ ਦੀ 8807 ਇੱਦਾਂ ਕੁਛ ਕਰਕੇ ਨੰਬਰ ਆ।
ਅੱਛਾ ਜੀ।
ਤਾਂ ਉਹ ਮੁੰਡਾ ਆਇਆ ਪਿੱਛੇ, ਇਹਨਾਂ ਦਾ ਵੀ ਆ, ਤਾਂ ਉਹਨੇ ਲਿਆ ਕੇ ਮੇਰੀ ਲੱਤਾਂ 'ਚ ਮਾਰੀ।
ਹੂੰ ਹੂੰ।
ਤਾਂ ਮੈਂ ਇੱਦਾਂ ਹੀ ਪਿੱਛੇ ਨੂੰ ਡਿੱਗ ਪਿਆ, CCTV record ਹੋਇਆ ਸਾਰਾ।
ਹੂੰ ਹੂੰ ਹੂੰ।
ਤਾਂ ਉਹ ਮੁੰਡਾ ਵਿੱਚੋਂ ਨਿਕਲਿਆ, ਇਹਨਾਂ ਦਾ ਮੁੰਡਾ, ਪੰਜਾਂ ਛੇਆਂ ਨੇ ਮੂੰਹ ਬੰਨੇ ਹੋਏ ਸੀਗੇ ਜੀ।
ਓਕੇ।
ਉਹਨਾਂ 'ਚੋਂ ਮੈਂ ਇੱਕ ਦੋ ਪਛਾਣੇ, ਇਹਨਾਂ ਦਾ ਭਤੀਜਾ ਬੰਸ਼ ਸੀਗਾ ਜਿਹੜਾ ਮੇਰੀ ਰੈਕੀ ਕਰਦਾ ਸੀ, ਤਾਂ ਮੁੰਡਾ ਕੁਨਾਲ ਸੀਗਾ, ਇਹਦਾ ਸੋਨੂੰ sarpanch ਦਾ ਛੋਟਾ ਮੁੰਡਾ, ਉਹ ਇੱਕੋ ਹੀ ਮੁੰਡਾ ਇਹਦਾ।
ਹੂੰ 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 ਹੂੰ
ਤਾਂ ਅਵੀ ਨੇ ਇਹਦੇ ਪੈਂਦੀ ਸੱਟੇ ਇਹਨੇ ਮੈਨੂੰ ਗੱਡੀ 'ਚ ਮਾਰ ਕੇ ਸਿੱਟ ਲਿਆ।
ਹੂੰ ਹੂੰ ਹੂੰ।
ਫਿਰ ਇਹਨਾਂ ਨਾਲ ਇੱਕ ਦੋ ਸਰਦਾਰ ਸੀਗੇ, ਉਹਨੇ ਦਮਾਲੇ ਬੰਨੇ ਹੋਏ ਸੀਗੇ।
ਅੱਛਾ ਜੀ।
ਤਾਂ ਉਹ ਪੈਂਦੀ ਸੱਟੇ ਆ ਨਾ, ਉਹਨੇ ਮੈਨੂੰ ਥੱਲੇ ਸਿੱਟ ਲਿਆ। ਉੱਥੇ ਬਜਰੀ ਦਾ ਢੇਰ ਸੀਗਾ, ਤਾਂ ਇਹ ਮੇਰੇ ਮਾਰਨ ਲੱਗ ਪਏ, ਖੰਡੇ ਖੁੰਡੇ ਸੀਗੇ ਇਹਨਾਂ ਤੋਂ।
ਹੂੰ ਹੂੰ ਹੂੰ
ਤਾਂ ਇਹਨੇ ਮੇਰੇ ਕਾਫੀ ਇੱਥੇ ਬਾਂਹ 'ਤੇ ਮਾਰਿਆ ਭਾਜੀ ਟੱਕ, ਤਾਂ ਇੱਥੇ ਟੱਕ ਮਾਰੇ, ਤਾਂ ਮੇਰੇ ਸਿਰ 'ਚ ਸੱਟ ਲੱਗੀ ਹੈ ਜੀ।
ਹੂੰ। ਇਹ ਰੰਜਿਸ਼ ਸਾਰੀ ਸਰਪੰਚੀ ਦੀ ਤੇ?
ਸਰਪੰਚੀ ਦੀ ਭਾਜੀ, ਇਹਨੇ ਮੈਨੂੰ ਕਈ ਵਾਰ ਧਮਕੀਆਂ, ਬਾਅਦ 'ਚ ਮੈਨੂੰ sarpanch ਕਹਿੰਦਾ ਵੀ ਤੇਰੇ ਗੋਲੀਆਂ ਮਾਰਨੀਆਂ।
ਹੂੰ ਹੂੰ ਹੂੰ
ਇਹ ਤੋਂ ਲਾਇਸੈਂਸੀ ਰਿਵਾਲਵਰ ਸੀਗਾ, ਲਾ ਕੇ ਘੁੰਮਦਾ ਹੁੰਦਾ ਸੀਗਾ।
ਹੂੰ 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 ਹੂੰ।
ਤਾਂ ਰਾਤੀ ਮੈਨੂੰ ਇਹ ਧਮਕੀਆਂ ਦਿੰਦਾ ਸੀ ਵੀ ਤੇਰੇ ਹੁਣ ਗੋਲੀਆਂ ਮਾਰਨੀਆਂ ਜਾਣ ਲੱਗਾ ਇਹ।
ਕੀ ਮੰਗ ਕਰਦੇ ਆ?
ਮੰਗ ਤਾਂ ਭਾਜੀ ਇਹੀ ਕਰਦੇ, ਜੋ ਸਜ਼ਾ ਬਣਦੀ ਹੈ ਉਹਨੂੰ ਦਿੱਤੀ ਜਾਵੇ ਸਖਤ ਤੋਂ ਸਖਤ, ਕਿਉਂਕਿ ਇਹਨੇ ਪਿੰਡ ਦਾ ਮਾਹੌਲ ਬਹੁਤ ਇਹਨੇ ਖਰਾਬ ਕੀਤਾ ਹੈ।
ਗਾਹਾਂ ਵੀ ਖਤਰਾ ਹੈ? ਗਾਹਾਂ ਵੀ ਖਤਰਾ ਹੈ ਤਾਂ?
ਹਾਂਜੀ, ਪਿੰਡ 'ਚ ਪੂਰੀ ਦਹਿਸ਼ਤ ਫੈਲਾ ਕੇ ਰੱਖਦਾ ਹੈ।
ਕਿਸ ਪਾਰਟੀ ਨਾਲ ਸੰਬੰਧ ਕਰਦੇ ਆ?
ਇਹ ਕਿਸੇ ਪਾਰਟੀ ਨਾਲ ਸੰਬੰਧ, ਇਹ ਹੁਣ ਜਦੋਂ ਪਿਛਲੀ ਵਾਰੀ ਵੋਟਾਂ ਹੋਈਆਂ ਅਸੀਂ ਆਮ ਆਦਮੀ ਨਾਲ ਸੀਗੇ, ਤਾਂ ਇਹ ਕਾਂਗਰਸ ਨਾਲ ਸੀਗਾ ਜੀ।
ਹੂੰ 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 ਹੂੰ।
ਹਾਂਜੀ
ਇਹ ਕਿਸ ਪਹਿਲਾਂ ਭਾਈ ਇਹ ਬੰਦਾ ਜਿਹੜਾ ਸੀਗਾ, ਇਹ ਅਕਾਲੀ ਦਲ ਬਾਦਲ ਦਾ ਵੀ ਰਿਹਾ ਇਹਦੇ ਮੁੰਡੇ ਨਾਲ, ਠੰਡਲ ਦੇ ਮੁੰਡੇ ਨਾਲ?
ਭਾਜੀ, ਇਹਨੂੰ ਜਿੱਧਰੋਂ ਪੈਸੇ ਮਿਲਦੇ ਉੱਧਰਲਾ ਹੋ ਜਾਂਦਾ ਜੀ ਇਹ।
ਅੱਛਾ।
ਇਹ ਪਹਿਲਾਂ BSP 'ਚ ਵੀ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇਹ ਠੰਡਲ ਦੇ ਮੁੰਡੇ ਨਾਲ ਵੀ ਜਾਰੀ ਸੀ ਮੇਰੇ ਹਿਸਾਬ ਨਾਲ ਇਹਦੀ।
ਇਹ ਭਾਜੀ ਜਿੰਨਾ ਜਿੱਦਾਂ ਅਸੀਂ ਆ ਨਾ, ਇਹ ਸਾਡੇ ਐਂਟੀ ਚੱਲਦੇ ਰਹੇ ਆ। ਸਾਡੇ ਪੁਰਾਣੇ ਜਿਹੜੇ sarpanch ਸੀਗੇ, ਉਹਨਾਂ ਦੇ ਵੀ ਐਂਟੀ ਚੱਲਦਾ ਰਿਹਾ।
ਹੂੰ।
police ਕੰਪਲੇਂਟ ਕਰਤੀ ਹੁਣ ਤੁਸੀਂ?
ਹਾਂਜੀ ਭਾਜੀ, ਰਾਤੀ police ਆਈ ਸੀਗੀ, ਤਾਂ ਮੇਰੀ ਹਾਲਤ ਨਹੀਂ ਠੀਕ ਸੀਗੀ।
ਹੂੰ।
ਹਾਂਜੀ।
ਠੀਕ ਹੈ।
ਬਿਆਨ ਵਾਲੇ
ਹਾਂਜੀ।
ਨਾਮ ਹੈ ਜੀ ਤੁਹਾਡਾ?
ਸੁਨੀਤਾ ਦੇਵੀ, sarpanch ਹਾਂਜੀ।
ਕੀ ਗੱਲ ਹੋਈ ਹੈ ਜਿਹੜੀ ਇਹ ਵਾਰਦਾਤ ਹੋਈ ਹੈ?
ਇਹ ਸਰ ਜਦੋਂ ਦੀ ਸਰਪੰਚੀ ਦੇ ਜਦੋਂ ਫਾਰਮ ਭਰ ਹੋ ਰਿਹਾ ਨਾ, ਇਹ ਉਸ ਦਿਨ ਤੋਂ ਹੀ ਰੰਜਿਸ਼ ਸ਼ੁਰੂ ਹੋ ਗਈ ਉਹ ਆ।
ਹੂੰ ਹੂੰ ਹੂੰ
ਹਾਂਜੀ, ਸਾਡੀ ਫਾਈਲ ਵੀ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਮਨਦੀਪ ਕੁਮਾਰ ਸੋਨੂੰ sarpanch ਵੱਲੋਂ, ਤੇ ਇਹਨਾਂ ਨੇ ਹੁਣ ਸਾਡੇ ਬੇਟੇ ਤੇ ਅੱਖ ਰੱਖੀ।
ਹੂੰ ਹੂੰ ਹੂੰ
ਕੰਮ ਤੋਂ ਆਇਆ ਹੈ, ਕੰਮ ਤੋਂ ਹੀ ਇਹਨਾਂ ਨੇ ਇਹਨਾਂ ਦੇ ਪਿੱਛੇ ਗੱਡੀ ਲਾਈ ਹੋਈ ਸੀ। ਇਹਨਾਂ ਨੇ ਉੱਥੋਂ ਹੀ ਇਹਦਾ ਪਿੱਛਾ ਕਰਦੇ ਕਰਦੇ ਇਹ ਬਚਾਅ ਕਰਾ ਕਰੂ ਕੇ ਆ ਗਿਆ ਆ।
ਹੂੰ ਹੂੰ ਹੂੰ।
ਪਿੰਡ ਵਿੱਚ ਜਿੱਦਾਂ ਹੀ ਆਇਆ, ਐਂਟਰੀ ਹੋਈ ਆ, ਇਹਨਾਂ ਨੇ ਉੱਥੇ ਹੀ ਇਹਨਾਂ ਨੂੰ ਗੁਰਦੁਆਰੇ ਅੱਗੇ ਕੀਤਾ, ਇਹਨਾਂ ਨੂੰ ਫੜਿਆ ਹੋਇਆ।
ਠੀਕ ਹੈ, ਤੇ ਜਦੋਂ ਇਹ sarpanch ਬਣੇ ਉਦੋਂ ਦਾ ਹੀ ਇਹ ਰੰਜਿਸ਼ ਰੱਖਦੇ ਨਾ?
ਹਾਂਜੀ, ਰੰਜਿਸ਼ ਉਦੋਂ ਦੀ ਆ।
ਕੀ ਮੰਗ ਕਰਦੇ ਆ?
ਸਾਡੇ ਤੇ ਸਰ ਇਹੀ ਆ ਕਿ ਐਸਡੀਐਮਬੀ ਨੇ ਨਾ ਮੇਰੇ ਤੇ ਪਟੀਸ਼ਨ ਪਾਈ ਕਿ ਇਹਨਾਂ ਨੇ ਹੇਰਾਫੇਰੀ ਕੀਤੀ ਹੋਈ ਆ, ਪਰ ਅਸੀਂ ਇਹੀ ਮੰਗ ਕਰਦੇ ਆ ਕਿ ਜਿੰਨੀ ਸਖਤੀ ਨਾਲ ਇਹਨਾਂ ਨਾਲ ਪੇਸ਼ੀ ਆ ਸਕੇ ਨਾ।
ਹੂੰ ਹੂੰ ਹੂੰ
ਮੈਂ ਤਾਂ ਕਹਿੰਦੀ ਆ ਕਿ ਜਿਹੜਾ ਇਹਨਾਂ ਨੇ ਕੀਤਾ, ਅੱਜ ਇਹਨਾਂ ਨੇ ਸਾਡੇ ਨਾਲ ਕੀਤਾ, ਕੱਲ੍ਹ ਨੂੰ ਪਿੰਡ ਦਾ ਕੋਈ ਹੋਰ ਬੱਚਾ ਵੀ ਚੱਕੂਗਾ।
ਹੂੰ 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 ਹੂੰ।
ਇੰਨਾ ਦਹਿਸ਼ਤ ਫੈਲਾਉਣੀ ਕੋਈ ਚੰਗੀ ਗੱਲ ਨਹੀਂ ਹੈਗੀ।
ਤੁਸੀਂ ਮੌਜੂਦਾ sarpanch ਹੋ?
ਹਾਂਜੀ, ਮੈਂ ਮੌਜੂਦਾ sarpanch ਹਾਂ।
ਤੁਸੀਂ ਇੱਥੋਂ ਕੀ ਨਾਮ ਹੈ?
ਮੇਰਾ ਨਾਮ ਸੁਨੀਤਾ ਦੇਵੀ ਹੈ।
ਠੀਕ।
ਠੀਕ ਹੈ ਜੀ।
ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਐਸ ਓਮਕਾਰ ਸਿੰਘ ਆ।
ਸਰ, ਇੱਕ ਪਿੰਡ ਢੱਕੋਵਾਲ ਦੇ ਵਿੱਚ ਓਂਕਾਰ ਨਾਂ ਦੇ ਵਿਅਕਤੀ ਨਾਲ ਕੁੱਟਮਾਰ ਹੋਈ ਹੈ, ਕੀ ਮਾਮਲਾ ਪੂਰਾ?
ਹਾਂ, ਓਮਕਾਰ ਸਿੰਘ ਸਨ of Kulwinder Singh ਨਾਂ ਦੇ ਨਾਲ ਪਿੰਡ ਵਾਸੀਆਂ ਵੱਲੋਂ ਕੋਈ ਉਹਨਾਂ ਦੀ ਆਪਸ ਵਿੱਚ ਕੋਈ ਲਾਗ ਡਾਟ ਸੀ, ਉਹਦੇ ਮਨਦੀਪ ਕੁਮਾਰ ਵਗੈਰਾ ਦੇ ਪਰਿਵਾਰ ਨੇ ਉਹਦੇ ਨਾਲ ਲੜਾਈ ਝਗੜਾ ਕੀਤਾ।
ਜੀ।
ਇਸ ਸੰਬੰਧੀ ਬਿਆਨ ਮਜਰੂਰ ਦੇ ਬਿਆਨ ਦਰਜ ਕੀਤੇ, ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਆ।
ਕੋਈ FIR ਦਰਜ ਵੀ ਕੀਤੀ ਗਈ ਹੈ ਮੈਂ ਸਰ?
ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅਮਲ ਵਿੱਚ।
ਜੀ।
ਠੀਕ।